ਸਟਾਰਟ। ਪੰਜਾਬ ਵਿੱਚ ਪਿਛਲੇ ਕੁਝ ਦਿਨਾਂ ਵਿੱਚ ਵਾਪਰ ਰਹੀਆਂ ਹਿੰਸਕ ਅਤੇ ਅਪਰਾਧਕ ਘਟਨਾਵਾਂ ਨੇ ਸੂਬੇ ਦੇ ਆਮ ਲੋਕਾਂ ਨੂੰ ਡਰਾ ਕੇ ਰੱਖ ਦਿੱਤਾ ਹੈ ਡੰਡੀ। ਇਹਨਾਂ ਘਟਨਾਵਾਂ ਦੇ ਵਾਪਰਨ ਅਤੇ ਵਹਿਸ਼ੀਪੁਣੇ ਦੇ ਤਰੀਕਿਆਂ ਨੂੰ ਦੇਖਣ ਤੋਂ ਇੰਜ ਲੱਗਦਾ ਹੈ ਜਿਵੇਂ ਅਪਰਾਧਕ ਪ੍ਰਵਿਰਤੀ ਦੇ ਲੋਕਾਂ ਵਿੱਚ ਸਰਕਾਰੀ ਸੱਤਾ ਅਤੇ ਉਸ ਦੀ ਕਾਨੂੰਨ ਵਿਵਸਥਾ ਦਾ ਡਰ ਹੀ ਖ਼ਤਮ ਹੋ ਗਿਆ ਹੈ ਡੰਡੀ। ਹੱਤਿਆਵਾਂ, ਲੁੱਟ ਖੋਹ ਅਤੇ ਝਪਟਮਾਰੀ ਦੀਆਂ ਘਟਨਾਵਾਂ ਪਹਿਲਾਂ ਦੀਆਂ ਸਰਕਾਰਾਂ ਸਮੇਂ ਵੀ ਵਾਪਰਦੀਆਂ ਰਹੀਆਂ ਹਨ, ਪਰ ਮੌਜੂਦਾ ਸਮੇਂ ਵਿੱਚ ਇਸ ਪੱਧਰ ਉੱਤੇ ਜੋ ਕੁਝ ਹੋਣ ਲੱਗਾ ਹੈ, ਉਸ ਨੇ ਸੱਭਿਆ ਸਮਾਜ ਦੇ ਲੋਕਾਂ ਦੀਆਂ ਚਿੰਤਾਵਾਂ ਵਿੱਚ ਵਾਧਾ ਕਰਦਿਆਂ ਉਹਨਾਂ ਨੂੰ ਸੱਚਮੁੱਚ ਡਰਾ ਦਿੱਤਾ ਹੈ ਡੰਡੀ। ਇਸ ਸੰਦਰਭ ਵਿੱਚ ਤਾਜ਼ਾ ਘਟਨਾ ਮੋਹਾਲੀ ਵਿੱਚ ਇੱਕ ਸਿਰਫਿਰੇ ਨੌਜਵਾਨੇ ਵੱਲੋਂ ਨੌਜਵਾਨ ਵੱਲੋਂ ਇੱਕ ਪਾਸੜ ਪਿਆਰ ਵਿੱਚ ਅਸਫਲ ਰਹਿਣ ਉੱਤੇ ਸ਼ਰੇਆਮ ਜਵਾਨ ਲੜਕੀ ਉੱਤੇ ਤਲਵਾਰਾਂ ਨਾਲ ਕੀਤੇ ਗਏ ਹਮਲੇ ਨੂੰ ਲਿਆ ਜਾ ਸਕਦਾ ਹੈ ਡੰਡੀ। ਇਸ ਘਟਨਾ ਦੇ ਵੀਡੀਓ ਨੂੰ ਦੇਖ ਕੇ ਕਿਤੇ ਵੀ ਇੰਜ ਨਹੀਂ ਲੱਗਦਾ ਕਿ ਸੂਬੇ ਵਿੱਚ ਸਰਕਾਰੀ ਸੱਤਾ ਨਾਂ ਦੀ ਕੋਈ ਸ਼ੈਅ ਕਿਤੇ ਰਹਿ ਗਈ ਹੈ ਡੰਡੀ। ਇਹ ਇੱਕ ਘਟਨਾ ਇਹ ਸਾਬਤ ਕਰ ਦੇਣ ਲਈ ਵੀ ਕਾਫ਼ੀ ਹੈ ਕਿ ਜੇਕਰ ਅਜਿਹੀਆਂ ਘਟਨਾਵਾਂ ਦਾ ਸਿਲਸਿਲਾ ਇੰਜ ਹੀ ਚੱਲਦਾ ਰਹਿੰਦਾ ਹੈ ਤਾਂ ਸੂਬਾ ਬੜੀ ਤੇਜ਼ੀ ਨਾਲ ਅਰਾਜਕਤਾ ਵਰਗੀ ਸਥਿਤੀ ਵੱਲ ਵਧਣਾ ਸ਼ੁਰੂ ਹੋ ਜਾਵੇਗਾ ਡੰਡੀ। ਅਜਿਹੇ ਹੀ ਸਮਾਜ ਨੂੰ ਭੈ-ਭੀਤ ਕਰਨ ਵਾਲੀ ਦੋਹਰੇ ਅਪਰਾਧਕ ਚਰਿੱਤਰ ਵਾਲੀ ਘਟਨਾ ਕੁਝ ਹੀ ਦਿਨ ਪਹਿਲਾਂ ਜਲੰਧਰ ਸਟਾਰਟ ਵਿੱਚ ਵਾਪਰੀ, ਜਿੱਥੇ ਪਹਿਲਾਂ ਤਾਂ ਦੋ ਲੁਟੇਰਿਆਂ ਨੇ ਦੇਰ ਰਾਤ ਡਿਊਟੀ ਤੋਂ ਆ ਰਹੇ ਇੱਕ ਨੌਜਵਾਨ ਨੂੰ ਤੇਜ਼ਧਾਰ ਹਥਿਆਰ ਦਿਖਾ ਕੇ ਲੁੱਟ ਲਿਆ ਡੰਡੀ। ਇਸ ਘਟਨਾ ਦਾ ਅੰਤ ਇਸ ਤੋਂ ਵੀ ਜ਼ਿਆਦਾ ਤਰਾਸਦੀ ਰੂਪ ਵਿੱਚ ਪ੍ਰਗਟ ਹੋਇਆ, ਜਦੋਂ ਇਹਨਾਂ ਦੋ ਕਥਿਤ ਲੁਟੇਰਿਆਂ ਦੀ ਵੀ ਪਹਿਲੀ ਘਟਨਾ ਦੇ ਕੁਝ ਹੀ ਦੇਰ ਬਾਅਦ ਤੇਜ਼ਧਾਰ ਹਥਿਆਰਾਂ ਨਾਲ ਹੱਤਿਆ ਕਰ ਦਿੱਤੀ ਗਈ ਡੰਡੀ। ਇਹ ਇੱਕ ਘਟਨਾ ਵੀ ਸਾਬਤ ਕਰਦੀ ਹੈ ਕਿ ਲੋਕਾਂ ਦਾ ਸਰਕਾਰੀ ਸੱਤਾ ਅਤੇ ਪੁਲਿਸ ਪ੍ਰਸ਼ਾਸਨ ਤੋਂ ਵਿਸ਼ਵਾਸ ਉੱਠਦਾ ਜਾ ਰਿਹਾ ਹੈ ਅਤੇ ਉਹਨਾਂ ਨੇ ਕਾਨੂੰਨ ਨੂੰ ਆਪਣੇ ਹੱਥਾਂ ਵਿੱਚ ਲੈਣਾ ਸ਼ੁਰੂ ਕਰ ਦਿੱਤਾ ਹੈ ਡੰਡੀ। ਬਿਨਾਂ ਸ਼ੱਕ ਜਿਸ ਵਿਵਸਥਾ ਵਿੱਚ ਲੋਕ ਭੀੜ ਤੰਤਰ ਦਾ ਹਿੱਸਾ ਬਣ ਕੇ ਖੁਦ ਨਿਆਂ ਕਰਨ ਵੱਲ ਵਧਣ ਲੱਗਦੇ ਹਨ, ਉਸ ਦਾ ਅਗਲਾ ਰਾਹ ਅਵਿਵਸਥਾ ਅਤੇ ਅਰਾਜਕਤਾ ਵੱਲ ਵਧਣ ਲੱਗਦਾ ਹੈ ਡੰਡੀ। ਪੰਜਾਬ ਵਿੱਚ ਹਿੰਸਾ ਅਤੇ ਅਪਰਾਧ ਦੇ ਪੱਧਰ ਉੱਤੇ ਹਾਲਾਤ ਅੱਜ ਇਹ ਬਣ ਗਏ ਹਨ ਕਿ ਸ਼ਾਇਦ ਹੀ ਕੋਈ ਦਿਨ ਅਜਿਹਾ ਲੰਘਦਾ ਹੋਵੇ ਜਦੋਂ ਹਿੰਸਾ ਅਤੇ ਹੱਤਿਆ ਦੀ ਕੋਈ ਘਟਨਾ ਪੁਲਿਸ ਥਾਣਿਆਂ ਵਿੱਚ ਦਰਜ ਨਾ ਹੁੰਦੀ ਹੋਵੇ ਡੰਡੀ। ਪਠਾਨਕੋਟ ਵਿੱਚ ਇੱਕ ਆਟੋ ਚਾਲਕ ਦੀ ਇਸ ਲਈ ਬੇਰਹਿਮੀ ਨਾਲ ਹੱਤਿਆ ਕਰ ਦਿੱਤੀ ਗਈ ਕਿ ਉਸ ਦਾ ਇੱਕ ਹੋਰ ਆਟੋ ਚਾਲਕ ਨਾਲ ਮਾਮੂਲੀ ਜਿਹੀ ਗੱਲ ਨੂੰ ਲੈ ਕੇ ਵਿਵਾਦ ਹੋ ਗਿਆ ਸੀ ਡੰਡੀ। ਮੰਡੀ ਕਿਲਿਆਂਵਾਲੀ ਵਿੱਚ ਹਾਲ ਵਿੱਚ ਪਈਆਂ ਲੋਕ ਸਭਾ ਚੋਣਾਂ ਦੀ ਰੰਜਿਸ਼ ਨੂੰ ਲੈ ਕੇ ਪਿੰਡ ਦੇ ਸੱਤਾਧਾਰੀ ਪਾਰਟੀ ਨਾਲ ਸਬੰਧਿਤ ਸਰਪੰਚ ਨੇ ਦੋ ਸਕੇ ਭਰਾਵਾਂ ਉੱਤੇ ਆਪਣੇ ਕਈ ਸਾਥੀਆਂ ਨਾਲ।